ਨੇ ਕੋਨੇ ਤੇ ਆਏ ਉਹਨਾਂ ਦੇ ਸਾਥੀ ਸ਼੍ਰੋਮਣੀ ਕਾਲੀਗਰ ਦੀ ਲੀਡਰਸ਼ਿਪ ਸਾਰਿਆਂ ਨੂੰ ਫਤਿਹ ਐਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਨ ਸਾਹਿਬ ਨਾਲ ਮੇਰਾ ਦਿਨੋਂ ਲਗਾ ਹੈ ਇਹਨਾਂ ਨੂੰ ਵੀ ਪਤਾ ਹੈ ਜਦੋਂ ਕਿਤੇ ਸੈਰ ਕਰਨ ਦੂਜੇ ਪਾਸੇ ਚਲੇ ਜਾਂਦੇ ਐ ਪਰ ਮੈਂ ਇਹਨਾਂ ਦਾ ਸਾਥ ਨੇ ਟੈਲੀਫੋਨ ਫਿਰ ਵੀ ਕਰ ਦਿੰਦਾ ਇਹਨਾਂ ਨੂੰ ਹਰ ਹਫਤੇ 10 ਦਿਨ ਬਾਅਦ ਮੈਂ ਮਹਿਮਾਨ ਸਾਹਿਬ ਨੂੰ ਗੱਲ ਕਰ ਲੈਂਦਾ ਸੀ ਟੈਲੀਫੋਨ ਕਰ ਲੈਂਦਾ ਸੀ ਪੁੱਛਦਾ ਰਹਿੰਦਾ ਸੀ ਕਿ ਜਦੋਂ ਸੈਰ ਸੂਰ ਖਤਮ ਹੋ ਗਈ ਵਾਪਸ ਆ ਜਾਓ ਕਿਉਂਕਿ ਲੋੜ ਮੈਂ ਤੁਹਾਨੂੰ ਸਹੀ ਦੱਸਾਂ ਨੇਕ ਇਨਸਾਨ ਵਧੀਆ ਇਨਸਾਨ ਤੇ ਮੈਂ ਤਾਂ ਕੱਲ ਮਖੌਲ ਕਰ ਰਿਹਾ ਸੀ 2 ਦਿਨ ਪਹਿਲੇ ਮੈਂ ਇੱਕ ਫੋਟੋ ਦੇਖੀ ਮੇਰੇ ਕੋਲੇ ਕਿਸ ਨੇ ਭੇਜੀ ਤੁਸੀਂ ਸ਼ਾਇਦ ਦੇਖੀ ਹੋਣੀ ਹੈ ਇੱਕ ਬੂਟੇ ਨੂੰ ਪਾਣੀ ਦੇ ਰਹੇ ਸੀ ਤੇ ਮੈਂ ਦੇਖਿਆ ਕੌਣ ਕੌਣ ਦੇ ਰਿਹਾ ਹੈ ਇੱਕ ਪਾਸੇ ਪਰਮਿੰਦਰ ਸਿੰਘ ਇੱਕ ਪਾਸੇ ਮਾਨ ਸਾਹਿਬ ਸਿੰਘ ਪਰਮਿੰਦਰ ਢੀਂਡਾ ਤੇ ਮਾਨ ਸਾਹਿਬ ਦੋਨੋਂ ਇੱਕੋ ਹੀ ਬੂਟੇ ਨੂੰ ਹੈ ਮੈਂ ਨੇ ਟੈਪ ਉਹ ਕੀਤਾ ਮੈਂ ਕਿਹਾ ਮਾਨ ਸਾਹਿਬ ਆ ਕਿਹੜਾ ਖੁਸ਼ਕਿਸਮਤ ਬੂਟਾ ਜਿਸ ਤੇ ਦੋਨੋਂ ਹੀ ਪਾਣੀ ਪਈ ਜਾਂਦੇ ਹੋ ਇੱਕ ਗੱਲ ਕੀਤੀ ਸੀ ਕੀ ਤੁਹਾਨੂੰ ਪਰ ਮੈਂ ਤੁਹਾਨੂੰ ਸਭ ਦੱਸਾਂ ਕਿ ਇਹਨਾਂ ਦੀ ਸੁਪਰ ਕਮਾਂ ਹਾਈ ਕਮਾਂਡ ਬਹੁਤ ਤਗੜੀ ਹੈ ਹੋਮ ਮਿਨਿਸਟਰੀ ਐਟੀ ਦਾ ਹੋਮ ਮਿਨਿਸਟਰੀ ਨੇ ਕਹਦੇ ਅੱਜ ਨੇ ਵਸ ਰੋਟੀ ਨਹੀਂ ਮਿਲੀ ਜੇ ਤੁਸੀਂ ਸਹਿਰ ਕਰਨਗੇ ਸਹਿਰ ਕਰਨੀ ਹੈ ਤੇ ਇੱਥੇ ਹੀ ਕਰੀ ਜਦੋਂ ਕਰੇ ਇਹਨਾਂ ਬੇਟਾ ਵੀ ਸਾਰਾ ਦੇਖੋ ਦਿਲੋਂ ਪੂਰੀ ਜ਼ਿੰਦਗੀ ਇਹਨਾਂ ਦੇ ਹਰ ਖੂਨ ਦੇ ਕਤਰੇ ਵਿੱਚ ਅਕਾਲੀ ਦਲ ਅਕਾਲੀ ਦਲ ਪੁਰਨੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਤੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਕੁਰਬਾਨੀਆਂ ਕਰਕੇ ਅਕਾਲੀ ਦਲ ਖੜਾ ਕੀਤਾ ਹੈ ਅੱਜ ਜੇ ਬੱਚੇ ਬੈਠੇ ਆਪਾਂ ਅਕਾਲੀਵਲ ਕਰਕੇ ਹੀ ਹੈ ਆਪਣੇ ਨਾਲ ਦੁਨੀਆਂ ਜਿੰਨੀਆਂ ਵੀ ਦਿੱਲੀ ਵਾਲੀਆਂ ਪਾਰਟੀਆਂ ਆਈਆਂ ਉਹਨਾਂ ਨੇ ਕੋਈ ਨਾ ਕੋਈ ਧੂਖਾ ਆਪਣਣਾ ਦਿੱਤਾ ਜੇ ਪੰਜਾਬ ਦੀ ਵੰਡ ਹੋਈ ਉਦੋਂ ਕਾਂਗਰਸ ਨੇ ਆਪਣਾ ਆਪਣਾ ਰਾਜਤਾ ਨਹੀਂ ਦਿੱਤੀ ਜਿਹੜੀ ਸਭ ਤੋਂ ਵੱਡੀ ਆਪਣੇ ਨਾਲ ਮਾਰ ਪਾਈ ਕਾਂਗਰਸ ਦੀ ਹੈ ਜਿਹੜੀ Rajasthan ਨੂੰ ਸਾਰਾ ਪਾਣੀ ਵਰਤਾ ਦੇ ਦਿੱਤਾ ਉਦੋਂ ਕਾਂਗਰਸ ਦਾ ਰਾਸੀ ਕਾਂਗਰਸ ਨੇ ਧੱਕੇ ਨਾਲ ਪਾਣੀ ਦਿੱਤਾ ਜਿਹੜੀ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਜਿਹੜੇ ਮੁਲਕ ਵਿੱਚੋਂ ਦਰਿਆ ਨੱਪਦੇ ਆ ਪਾਣੀ ਦਾ ਹੱਕ ਉਹਨਾਂ ਦਾ ਹੀ ਹੈ ਪਰ ਨਹੀਂ ਉਦੋਂ ਉਹਨਾਂ ਨੇ ਕਾਂਗਰਸ ਦਿੱਤਾ ਉਹਦੇ ਬਾਅਦ ਫਿਰ ਤੋਂ ਐਸਵਾਈਐਲ ਨੇਰ ਬਾਕੀ ਪਾਣੀ ਸੀ ਦੇਣ ਲੱਗੇ ਉਹ ਤਾਂ ਅਕਾਲੀ ਦਲ ਨੇ ਵਿਚਾਲਿਆ ਥੋੜੀ ਅੱਜ ਸਾਰੇ ਬੈਠੇ ਹੋ ਤੁਸੀਂ ਤੁਸੀਂ ਘਰੇ ਚਲੇ ਜਾਓ ਥੋੜੇ ਕੋਲੇ ਡਿਊਵਰ ਕਨੈਕਸ਼ਨ ਹੈ ਦੇਣ ਵਾਲਾ ਬਾਫੂ ਬਾਦਲ ਜੇ ਥੋੜੀ ਉਹਦੇ ਬਿਜਲੀ ਮੁਫਤ ਆ ਰਹੀ ਹੈ ਅਕਾਲੀ ਦਲ ਤੇ ਬਾਫੂ ਬਾਦਲ ਦੀ ਜੇ ਥੋੜੀ ਮੰਡੀਆਂ ਅਕਾਲੀ ਦਲ ਦੀਆਂ ਜੇ ਟਰੈਕਟਰਾਂ ਦਾ ਟੈਕਸ ਮਾਫ ਹੋਇਆ ਅਕਾਲੀ ਦਲ ਦਾ ਹੈ ਜੇ ਲਿੰਕ ਰੋੜਾ ਬਣਿਆ ਅਕਾਲੀ ਦਲ ਨੇ ਹੈ ਜੇ ਗਰੀਬ ਨੂੰ ਆਟਾ ਦਾ ਛੱਕਣ ਕੁਛ ਵੀ ਚੀਜ਼ ਦੇਖ ਲੋ ਪੰਜਾਬ ਦੇ ਗਰੀਬ ਨੂੰ ਕਿਸਾਨ ਨੂੰ ਵਪਾਰੀ ਨੂੰ ਦੇਣਾ ਅਕਾਲੀ ਦਲ ਕਿਉਂਕਿ ਅਕਾਲੀ ਦਲ ਆਪਣੇ ਜੇ ਮਾਨ ਸਾਹਿਬ ਨੇ ਕਿਹਾ ਆ ਅਕਾਲੀ ਦੇਲਾ ਆ ਥੋੜਾ ਹੈ ਆ ਜੁੱਦੇ ਦਿਨ ਮੇ ਵੀ ਭਾਵੇਂ ਝਾੜੂ ਵਾਲੇ ਆ ਭਾਵੇਂ ਆ ਕਾਂਗਰਸ ਹੀ ਐ ਭਾਵੇਂ ਫੁੱਲ ਵਾਲੇ ਐ ਆ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਤੁਸੀਂ ਹੁਣ ਨਤੀਜਾ ਦੇਖ ਹੀ ਲਿਆ ਲੈਂਡ ਪੂਲਿੰਗ ਦਾ ਕੀ ਕਰ ਰਿਆ ਥੋੜੀ ਜ਼ਮੀਨ ਖੋ ਰਿਆ 70000 ਕਿੱਲਾ 65000 ਕਿੱਲਾ ਖੋ ਰਿਆ ਆਹ ਤਾਂ ਸ਼ੁਰੂਆਤ ਐ ਜੇ ਉਹਨਾਂ ਨੇ ਦੇਖਿਆ ਨਾ ਕਿ ਇੱਥੇ ਕੋਈ ਰੋਣਾ ਨਹੀਂ ਪਿਆ ਲੱਖ ਏਕੜ ਹੋਰ ਤਿਆਰੀ ਕਰੀ ਬੈਠੇ ਆ ਤੁਹਾਡੇ ਕੋਲ ਰਹਿੂਗਾ ਕੀ ਇਸ ਕਰਕੇ ਮੈਂ ਬੇਨਤੀ ਕਰਨਾ ਜੇ ਪੰਜਾਬ ਨੂੰ ਬਚਾਉਣਾ ਜੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਜੇ ਵਾਪਸ ਖੁਸ਼ੀਆਂ ਲੈ ਕੇ ਆਉਣੀ ਹੈ ਆਪਣਾ ਰਾਜ ਲਿਆਓ ਤੁਹਾਡਾ ਆਪਣਾ ਆਹ ਜਿੰਦਾਬਾਦ ਆਹ 10 ਸਾਲ ਤੁਹਾਡੇ ਖਰਾਬ ਹੋ ਗਏ 10 ਸਾਲ ਤੇਰੀ ਸੋਚ ਤੇ ਪਿਛਲੇ 5 ਸਾਲ ਕਾਂਗਰਸ ਨੇ ਕੈਪਟਨ ਨੇ ਆ ਝਾੜੂ ਵਾਲੇ ਨੇ ਤੇ ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਤੁਸੀਂ ਇਨਕਲਾਬੀ ਬੰਦੇਓ ਤੁਸੀਂ ਮਨ ਬਣਾ ਲਓ ਉਸ ਗੁਰੂ ਵਾਲੇ ਕੋਈ ਕਾਲੀ ਜਲ ਦੀ ਸਰਕਾਰ ਆਉਣੀ ਹੈ ਬਨਜੂ ਥੋੜੀ ਸਰਕਾਰ ਬਹੁਤ ਦੇਖੋ ਹੁਣ ਤਾਂ ਹਾਲਾਤ ਆਪਣੇ ਐ ਹੋ ਗਏ ਹੁਣ ਤਾਂ ਬਾਹਰਲੇ ਮੁਖ ਵੀ ਆਪਣੇ ਬੱਚਿਆਂ ਨੂੰ ਲੈਣ ਨੂੰ ਤੜਕੇ ਕਈ ਬੰਦੇ ਸੋਚਦੇ ਸੀ ਅਸੀਂ ਅਫੀ ਕੈਨੇਡਾ ਭੇਜ ਦਾਂਗੇ ਆਸਟ੍ਰੇਲੀਆ ਭੇਜ ਦਾਂਗੇ ਅਮਰੀਕਾ ਭੇਜ ਦਾਂਗੇ ਸਾਰੇ ਨੇ ਬੰਦ ਕਰਤੇ ਹੁਣ ਆ ਆਪਾਂ ਹੀ ਇਸ ਸੁਭਨ ਤਗੜੇ ਕਰਾਂਗੇ ਤਾਂ ਆਪਾਂ ਬਚਾਂਗੇ ਇੱਥੇ ਇੰਡਸਟਰੀ ਆਊਗੀ ਇੱਥੇ ਡਿਵੈਲਪਮੈਂਟ ਹੋਊਗਾ ਤੇ ਖੇਤੀ ਚ ਇੰਪਰੂਵਮੈਂਟ ਆਊਗੀ ਉਹ ਇਕੱਲੇ ਖਾਲੀਦਲ ਕਰ ਸਕਦਾ ਕਿਉਂਕਿ ਸਾਡਾ ਘਰ ਹੈ ਉਹਨਾਂ ਦਾ ਘਰ ਨਹੀਂ ਹੈ ਉਹ ਤਾਂ ਜਿਵੇਂ ਕਿਹਾ ਗੈਸਟ ਹਾਊਸ ਵਾਸਤੇ ਹੁੰਦੇ ਸੋ ਮੈਂ ਜਿਆਦਾ ਸਮਾਨ ਨਹੀਂ ਲੈਣਾ ਮੈਂ ਅੱਜ ਬੜਾ ਦਿਲੋਂ ਮੈਨੂੰ ਖੁਸ਼ੀ ਹੈ ਤੇ ਮੈਂ ਕਈ ਮਹੀਨਿਆਂ ਦਾ ਜਦੋਂ ਗੈਸ ਮਾਨਸਾ ਤੁਹਾਨੂੰ ਉਦੋਂ ਹੀ ਮੈਂ ਸਭ ਤੋਂ ਅਜਾ ਮੈਂ ਹੋਰ ਕਿਸੇ ਨਾਲ ਨਹੀਂ ਗੱਲ ਕੀਤੀ ਸਿਰ ਮਾਨ ਸਰ ਨਾਲ ਹੀ ਕਰਦਾ ਸੀ ਹੈ ਇੰਨਾਂ ਦਾ ਵੀ ਜਦੋਂ ਬੋਰ ਹੁੰਦੇ ਮੇਰੇ ਨਾਲ ਗੱਲ ਕਰ ਲੈਂਦੇ ਸੀ ਜਦੋਂ ਮੇਰਾ ਹੀ ਕਰਦਾ ਸੀ ਮੈਂ ਮਾਨ ਸਾਹਿਬ ਨੂੰ ਗੱਲ ਕਰਨ ਦਿੰਦਾ ਸੀ ਮੈਂ ਕਿ ਮਾਨ ਸਾਹਿਬ ਜਿੰਨਾ ਮਰਜ਼ੀ ਆ ਮੈਂ ਤੁਹਾਨੂੰ ਲੈ ਕੇ ਹੀ ਆਉਣਾ ਮੈਂ ਨੇ ਇੱਕ ਵਾਰ ਕਿਹਾ ਸੀ ਮੈਂ ਵਾਹ ਹੁ ਚੱਕ ਲੈਣਾ ਤੁਸੀਂ ਦੱਸੋ ਕਿੱਥੇ ਬੈਠੇ ਹੋ ਹੈ ਬੋਲੇ ਸੋਨ ਹੈ ਸੋਨ ਸਿਆਣੇ ਤੇ ਦੇਖੋ ਹੁਣ ਸਭ ਤੋਂ ਸੀਨੀਅਰ ਹੁਣ ਮਾਨ ਸਾਹਿਬ ਐਨਰਵੀਡ ਵਾਈਸ ਮਾਨ ਸਾਹਿਬ ਵੀ ਕੱਲੇ ਇਸੇ ਨੇ ਸਾਡੀ ਪਾਰਟੀ ਚ ਵੀ ਮਤਲਬ ਸਭ ਤੋਂ ਸੀਨੀਅਰ ਤੁਸੀਂ ਹੋ ਨਾ ਇਹ ਜ ਕਿੰਨੇ ਹੋਗੇ ਇਹ ਤਾਂ ਜਨਾਬ ਪਰ ਇਲੈਕਸ਼ਨਰ ਸਭ ਤੋਂ ਸੀਨੀਅਰ ਦੇਖੋ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਜਿਹੜੇ ਪੁਰਾਣੇ ਲੋਕ ਹੁੰਦੇ ਨਾ ਉਹਨਾਂ ਨੂੰ ਹਰ ਦਾ ਪੇਛ ਪਤਾ ਹੁੰਦਾ ਜਿਵੇਂ ਕਹਾਵਤ ਹੈ ਇੱਕ ਬਜ਼ੁਰਗ ਨੂੰ ਜਰੂਰ ਨਾ ਕੇ ਲੈ ਕੇ ਹੀ ਜਾਇਆ ਕਰੋ ਉਹਨੂੰ ਕਿਤੇ ਮੁਸ਼ਕਲ ਹੋ ਜਾਂਦਾ ਜੇ ਮੁੰਡਿਆਂ ਨੂੰ ਕੋਈ ਮੁਸ਼ਕਲ ਆ ਰਹੀ ਹੈ ਕੱਟਣ ਦਾ ਰਾਹ ਤਾਂ ਬਜ਼ੁਰਗ ਹੀ ਦੱਸਦੇ ਹੁੰਦੇ ਐਸ ਕਰਕੇ ਮਾਨ ਸਾਹਿਬ ਤੁਹਾਨੂੰ ਤੁਸੀਂ ਮੈਂ ਮੈਂ ਘਰ ਵਾਪਸੀ ਨਹੀਂ کہہ ਰਿਹਾ ਮੈਂ ਲਖਨ ਮੇਰੇ ਤੇ ਸਿਰ ਤੇ ਹੱਥ ਰੱਖਿਓ ਆਸ਼ੀਰਵਾਦ ਮੈਂ ਮੈਨੂੰ ਸ਼ਰੋਪਾ ਦਿਓ ਮੈਂ ਇਹਨਾਂ ਨੂੰ ਨਹੀਂ ਦੇਣਾ ਮੈਨੂੰ ਦੇਣਗੇ ਸ਼ਰੋਪਾ ਕਿਉਂਕਿ ਆ ਮੇਰੇ ਬਜ਼ੁਰਗ ਹੈ ਮੇਰੇ ਦੇ ਪਿਤਾ ਮੰਗੂ ਹੈ ਤੇ ਐਸ ਕਰਕੇ ਇਹਨਾਂ ਨੇ ਮੇਰੇ ਬਾਦਲ ਸਾਹਿਬ ਦਾ ਬੜਾ ਸਾਥ ਦਿੱਤਾ ਤੁਹਾਡਾ ਇਸ ਕਰਕੇ ਮੈਂ ਖੁੱਤੋਂ ਸਰੋਪਾ ਲੈ ਕੇ ਤੇ ਮੈਂ ਇੰਨੀ ਬੇਨਤੀ ਕਰਦਾ ਹਾਂ ਤੁਸੀਂ ਸਾਰੀ ਸਾਰੇ ਆਪਣੇ ਸਾਥੀਆਂ ਨੂੰ ਅੱਜ ਮਨ ਬਣਾ ਲਵਾ ਕੇ ਇੱਥੇ ਆਏ ਆ ਕਿ ਆਪਾਂ ਆਪਣੀ ਆਪਣੀ ਕੌਮ ਦੀ ਆਪਣੀ ਪੰਜਾਬ ਦੀ ਆਪਣੇ ਕਿਸਾਨਾਂ ਦੀ ਗਰੀਬ ਦੀ ਵਪਾਰੀ ਦੀ ਆਪਣੀ ਸਰਕਾਰ ਲੈ ਕੇ ਆਪਾਂ ਪੰਜਾਬ ਨੂੰ ਵਾਪਸ ਉਹ ਖੁਸ਼ੀਆਂ ਦੇ ਦਿਨ ਦਿਖਾਉਣੇ ਆ ਵਾਹੀ ਨੂੰ ਝੀਕਾ ਖਾਲਸਾ ਆਰੇ ਲੀਡਰਾਂ ਨੂੰ ਕਹਿੰਦਾ ਮਾਨ ਸਾਹਿਬ ਹੁਣ ਆਪਣੇ ਸਭ ਤੋਂ ਸੀਨੀਅਰ ਐ ਇੱਥੇ ਤੇ ਪਰਿਵਾਰ ਮੰਗੂ ਮਾਨ ਸਾਹਿਬ ਤੁਸੀਂ ਸਾਰਿਆਂ ਨੂੰ ਐਡਵਾਈਸ ਕਰੋ ਤੇ ਸਾਰੇ ਸਾਥੀਆਂ ਨੂੰ ਇੱਕ ਝੰਡੇ ਥੱਲੇ ਕਰ ਲੋ ਨਿਸ਼ਾਨਾ ਇੱਕੋ ਇੱਕ ਹੈ 2072